ਹੈਲੋ ਐਵਰੀਵਨ, ਕਿਵੇਂ ਹੋ ਤੁਸੀਂ ਸਾਰੇ? I hope so ਤੁਸੀਂ ਸਾਰੇ ਠੀਕ ਹੋਵੋਗੇ। ਮਿਲਦੇ ਹਾਂ ਅੱਜ ਦੇ ਘੈਂਟ ਜਿਹੇ ਵਲੌਗ ਦੇ ਨਾਲ। ਕਰਦੇ ਹਾਂ ਆਪਾਂ ਅੱਜ ਦਾ ਵਲੌਗ ਕੰਟੀਨਿਊ। ਹਾਂਜੀ ਗਾਇਸ, ਮੈਂ ਆ ਗਈ ਸੀ ਉੱਪਰ, ਮੈਂ ਧੋ ਰਹੀ ਹਾਂ ਹੁਣ ਕੱਪੜੇ ਤੇ ਸਰਦੀਆਂ ਵਾਲੇ ਕੱਪੜੇ ਕੱਢੇ ਆ, ਉਹ ਇੱਕ ਵਾਰ ਆਪਾਂ ਵਾਸ਼ ਕਰਨੇ ਆ, ਉਹ ਸਾਰੇ ਹੁਣ ਆਪਾਂ ਧੋ ਰਹੇ ਆ। ਦੇਖੋ।
ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ। ਚਲਾਕ ਵਾਲਾ ਦੇਖੀ, ਉਹਦੀ ਆ ਗਿਆ ਮਾਮੀ ਬਾਹਰ।
ਸਾਗ ਬਣਾ ਰਹੇ ਹਾਂ ਜੀ। ਇੱਧਰ ਮੈਂ ਵਾਸ਼ ਕਰ ਲਿਆ ਸੀ, ਡੁੰਗ ਕੇ, ਸਵਾਰ ਕੇ, ਧੋ ਕੇ ਇਹਦੇ ਵਿੱਚ ਵਾਸ਼ ਕਰਕੇ ਰੱਖ ਲਿਆ ਸੀ। ਹੁਣ ਮੈਂ ਚੀਰ ਚੀਰ ਨਾਲ ਦੀ ਨਾਲ ਕੁੱਕਰ 'ਚ ਪਾ ਰਹੀ ਹਾਂ। ਹਾਂਜੀ ਗਾਇਸ, ਆਹ ਨਾ ਮੈਂ ਰੈਡੀਮੇਡ ਸੂਟ ਮੰਗਾਇਆ ਸੀ ਕੁੜਤਾ, ਤੇ ਮੇਰੇ ਖੁੱਲ੍ਹਾ ਬਹੁਤ ਆ। ਮੈਂ ਹੁਣ ਇਹਦੀ ਲਾਉਣ ਲੱਗੀ ਹਾਂ ਫਿਟਿੰਗ। ਦੱਸਿਓ ਕਿੱਦਾਂ ਦਾ ਮੇਰਾ ਸੂਟ, ਇਹ ਸੋਹਣਾ ਵਾ? ਫਸਟ ਟਾਈਮ ਰੈਡੀਮੇਡ ਮੰਗਾਇਆ ਮੈਂ ਆਨਲਾਈਨ। ਇਹ ਵਰਕ ਕੀਤਾ ਹੋਇਆ। ਦੱਸਿਓ ਕਿੱਦਾਂ ਦਾ ਏ, ਤੇ ਮੈਂ ਤੁਹਾਨੂੰ ਪਾ ਕੇ ਵੀ ਦਿਖਾਉਂਗੀ, ਦੱਸਿਓ ਕਿੱਦਾਂ ਦਾ ਲੱਗਿਆ। ਆਹ ਇਹਦਾ ਪਜਾਮਾ ਤੇ ਇਹਦੀਆਂ ਮੈਂ ਪੱਕੀਆਂ ਸਲਾਈਆਂ ਕਰਨ ਲੱਗੀ ਹਾਂ। ਪਜਾਮਾ ਤਾਂ ਠੀਕ ਆ, ਪਜਾਮਾ ਤਾਂ ਮੈਂ ਇੱਦਾਂ ਹੀ ਰੱਖੂੰਗੀ ਤੇ ਕਮੀਜ਼ ਦੀ ਲਾਉਂਗੀ, ਕੁੜਤੀ ਦੀ ਫਿਟਿੰਗ, ਤੇ ਮੈਂ ਫਿਟਿੰਗ ਲਾਉਂਗੀ। ਹਾਂਜੀ ਗਾਇਸ, ਇੱਥੇ ਆਪਾਂ ਹੁਣ ਸਾਗ ਨੂੰ ਤੜਕਾ ਲਾਵਾਂਗੇ। ਆਹ ਅਦਰਕ ਕੱਟਿਆ ਪਿਆ ਤੇ ਲਸਣ ਤੇ ਹਰੀ ਮਿਰਚ ਤੇ ਪਿਆਜ਼, ਤੇ ਇੱਧਰ ਹੈਗਾ ਸਾਗ। ਇਹ ਮੈਂ ਹੁਣ ਘੋਟੂੰਗੀ ਨਾਲ ਦੀ ਨਾਲ। ਤੇ ਇੱਧਰ ਸਾਡੀ ਬੇਟੀ ਮੇਰੀ ਆਟਾ ਗੁੰਨ ਰਹੀ ਹੈ। ਤੇ ਅੱਜ ਖਾਵਾਂਗੇ ਅਸੀਂ ਯਮੀ ਯਮੀ ਸਾਗ। ਗਾਇਸ, ਮੈਂ ਆ ਗਈ ਸੀ ਘਰ। ਅੱਜ ਮੈਂ ਬਹੁਤ ਲੇਟ ਹੋ ਗਈ ਸੀ ਸ਼ਾਪ ਤੇ ਹੀ, ਥੋੜ੍ਹਾ ਜਿਹਾ ਬਾਹਰ ਕੰਮ ਸੀਗਾ, ਉਹ ਕਰਕੇ ਆਈ ਹਾਂ। ਤੇ ਆ ਕੇ ਮੈਂ ਸਾਗ ਦੁਪਹਿਰੇ ਧਰਤਾ ਸੀਗਾ। ਤੇ ਆਹ ਦੇਖੋ, ਹੁਣ ਮੈਂ ਘੋਟਤਾ ਆ ਕੇ ਆਲਣ ਆਪਾਂ ਪਾਤਾ ਵਾ, ਤੇ ਉਧਰ ਮੈਂ ਨਾਲ ਦੀ ਨਾਲ ਤੜਕਾ ਰੱਖਤਾ ਵਾ, ਅਦਰਕ, ਲਸਣ, ਹਰੀ ਮਿਰਚ, ਪਿਆਜ਼ ਪਾ ਕੇ। ਤੇ ਆਪਾਂ ਲਾਉਂਦੇ ਆ ਸਾਗ ਨੂੰ ਤੜਕਾ ਤੇ ਫਿਰ ਖਾਂਦੇ ਆ ਤੇ ਤੁਹਾਨੂੰ ਦੱਸਦੇ ਆ। ਤੇ ਤੁਸੀਂ ਵੀ ਦੱਸਿਓ ਕਿੱਦਾਂ ਦਾ ਲੱਗਿਆ ਸਾਗ ਟੇਸਟ ਕਰਕੇ। ਜੇ ਖਾਣਾ ਤਾਂ ਤੁਸੀਂ ਵੀ ਆ ਜਿਓ, ਠੀਕ ਹੈ ਜੀ। ਬਣੇ ਰਹੋ ਸਾਡੇ ਵਲੌਗ ਦੇ ਨਾਲ, ਫਿਰ ਤੁਹਾਨੂੰ ਖਾ ਕੇ ਵੀ ਦੱਸਾਂਗੇ ਅਸੀਂ।
ਹਾਂਜੀ, ਜਿਹੜੇ ਜਿਹੜੇ ਮੇਰਾ ਵਲੌਗ ਦੇਖਦੇ ਆ, ਠੀਕ ਆ, ਮੇਰੇ ਚੈਨਲ ਤੇ ਆਉਂਦੇ ਆ, ਤੇ ਆਇਓ ਸਾਰੇ ਜਾਣੇ, ਜਿਹੜੇ ਨਹੀਂ ਵੀ ਆਉਂਦੇ ਉਹ ਵੀ ਆਇਓ ਤੇ ਸਾਗ ਜ਼ਰੂਰ ਖਾ ਕੇ ਦੱਸਿਓ। ਤੇ ਜਿਹਨੇ ਜਿਹਨੇ ਖਾਣਾ ਉਹ ਵੀ ਆ ਜਿਓ ਜੀ। ਤੇ ਸਾਗ ਆਪਣਾ ਬਣ ਚੁੱਕਾ, ਦੇਖੋ ਮਲਾਈ ਯਾਰ। ਹਾਂਜੀ, ਜਿਹਨੇ ਜਿਹਨੇ ਸਾਗ ਖਾਣਾ ਤੇ ਆ ਜਾਓ ਤੇ ਕਮੈਂਟਾਂ 'ਚ ਦੱਸੋ ਕਿਹਨੇ ਕਿਹਨੇ ਸਾਗ ਖਾਣਾ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਕਮੈਂਟ ਕਰਕੇ ਜ਼ਰੂਰ ਦੱਸਿਓ।
ਠੀਕ ਆ ਜੀ, ਬਣੇ ਰਹੋ ਵਲੌਗ ਦੇ ਨਾਲ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਗਾਇਸ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਮੇਰੇ ਚੈਨਲ ਨੂੰ ਦਾ ਕੇ ਵਲੋਗਿੰਗ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਪਲੀਜ਼ ਰਿਕਵੈਸਟ ਹੀ ਆ, ਕਰ ਲਿਓ ਸਬਸਕ੍ਰਾਈਬ। ਹੈ ਮੇਰੀ ਇਹਨਾਂ ਨਾਲ ਸਪੋਰਟ ਹੋ ਜੂਗੀ ਤੇ ਤੁਹਾਡਾ ਜਾਣਾ ਕੁਛ ਨਹੀਂ ਤੇ ਮੇਰਾ ਸਭ ਕੁਛ ਹੀ ਹੋ ਜਾਣਾ, ਰਹਿਣਾ ਕੁਛ ਨਹੀਂ, ਨਹੀਂ ਕਹਿਣਾਗਾ ਆਪਾਂ। ਤੇ ਮੇਰੇ ਚੈਨਲ ਦੀ ਸਪੋਰਟ ਹੋ ਜਾਣੀ ਆ ਹੈ। ਤੇ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਿਓ ਤੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਵਲੌਗ ਦਾ ਨੋਟੀਫਿਕੇਸ਼ਨ ਮਿਲ ਜੇ। ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਤੇ ਜਿਹਨੇ ਜਿਹਨੇ ਸਾਗ ਖਾਣਾ ਵਾ ਤੇ ਉਹ ਕਮੈਂਟ ਜਰੂਰ ਕਰਿਓ, ਠੀਕ ਆ ਜੀ। ਤੇ ਸਾਗ ਖਾਣ ਆ ਜਿਓ, ਬਣੇ ਰਹੋ ਵਲੌਗ ਦੇ ਨਾਲ। ਤੜਕਾ ਭੁੱਜ ਚੱਲਿਆ, ਇੱਧਰ ਸਾਗ ਇਹ ਸੇਕ ਲਵਾਉਂਦੇ, ਆਲਣ ਪਾ ਕੇ ਵੀ ਪਕਾਉਣਾ ਚਾਹੀਦਾ ਗਾਇਸ, ਤਾਂ ਕਰਕੇ ਮੇਰਾ ਗੈਸ ਤੇ ਰੱਖਿਆ ਹੋਇਆ ਹੈ, ਨਹੀਂ ਤਾਂ ਆਟਾ ਕੱਚਾ ਜਿਹਾ ਰਹਿ ਜਾਂਦਾ ਹੁੰਦਾ। ਆਈ ਚਾਵਲ ਗਿਆ, ਪਾਪਾ ਕੀ ਲੈ ਕੇ ਆਏ? ਪਾਪਾ ਆ ਗਏ, ਪਾਪਾ ਆ ਗਏ। ਕੀ ਲੈ ਕੇ ਆਏ? ਮੂਲੀ ਲੈ ਆਂਦੀ, ਮੂਲੀ ਦਾ ਸੈਲਡ ਖਾਵਾਂਗੇ ਸਾਗ ਨਾਲ। ਆਹ ਕੀ ਚੀਜ਼ੀ? ਐਪਲ ਬਨਾਨਾ ਤਾਂ ਪੁੱਤ ਤੇਰੇ ਪਏ ਆ, ਆਹ ਦੇਖ ਤੇਰੇ ਪਏ ਆ ਬਨਾਨਾ ਹੀ ਐਪਲ ਤਾਂ। ਚਲੋ ਅੰਦਰ ਜਾ ਵੜੋ ਨਾ, ਮੈਂ ਰੋਟੀ ਲੈ ਕੇ ਆਉਣੀ। ਲੱਕੀ ਵੀਰੇ ਨੂੰ ਰੋਟੀ ਫੜਾ ਦਈਏ। ਹਾਂਜੀ ਗਾਇਸ, ਲੱਕੀ ਨੂੰ ਰੋਟੀ ਫੜਾ ਦਈਏ ਆਪਾਂ।
ਆਈ ਆ। ਚਲੋ ਜੀ, ਆ ਜਾਓ ਗਾਇਸ, ਤੁਸੀਂ ਵੀ ਖਾ ਲਓ ਰੋਟੀ। ਆਪਾਂ ਫੜਾ ਦਈਏ ਬੱਚਿਆਂ ਨੂੰ। ਤੇ ਗੁਰਨਵਾਬ ਵੀ ਖਾਊਗਾ ਆਪਣੇ ਬ੍ਰਦਰ ਨਾਲ, ਆਪਣੇ ਲੱਕੀ ਵੀਰੇ ਨਾਲ, ਤੇ ਲੱਕਾ ਵੀ ਖਾਊਗਾ। ਚਲੋ ਟੇਸਟ ਕਰਕੇ ਦੱਸੋ ਲੱਕੇ। ਚਲੋ ਜਸਕੀਰਤ, ਖਾ ਲਾ ਤੂੰ ਵੀ ਨਾਲ। ਦੱਸਿਓ ਬੱਚਿਓ, ਕਿੱਦਾਂ ਦਾ ਬਣਿਆ ਸਾਗ?
ਯੰਮੀ।
ਗੁਰਨਵਾਬ, ਜਸਕੀਰਤ, ਆ ਜਾਓ ਜੀ। ਜਿਹਨੇ ਜਿਹਨੇ ਸਾਗ ਖਾਣਾ, ਕਮੈਂਟਾਂ 'ਚ ਦੱਸ ਦਿਓ ਕਿਹਨੇ ਕਿਹਨੇ ਖਾਣਾ ਸਾਗ।
ਅੰਮਾ ਯੰਮੀ।
Very good, very good, thank you, thank you, thank you ਮੇਰਾ ਬੱਚਾ। ਆ ਦੇਖ ਪੱਲੂ ਜਿਹਾ ਮੇਰਾ, ਨਾਲ ਮਰੂੰਡਾ ਵੀ ਲਈ ਬੈਠਾ।
ਖਾਈ ਮਰੂੰਡਾ ਜਾਂਦਾ। ਖਾਈ ਮਰੂੰਡਾ ਜਾਂਦਾ ਗਾ।
ਹਾਂਜੀ ਗਾਇਸ, ਸਾਗ ਬਹੁਤ ਟੇਸਟੀ ਬਣਿਆ, ਬੱਚੇ ਖਾ ਰਹੇ ਆ ਰੋਟੀ, ਮੈਂ ਤੇ ਮੇਰੇ ਹਸਬੰਡ ਨੇ ਖਾਣੀ ਆ ਰੋਟੀ। ਤੇ ਨਾਲ ਹੀ ਮੈਂ ਇੱਥੇ ਆਪਣੇ ਵਲੌਗ the and ਕਰਦੀ ਹਾਂ। ਜੇਕਰ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਦਾ ਤਾਂ ਮੇਰੇ ਚੈਨਲ ਦਾ ਕੇ ਵਲੌਗਿੰਗ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਜਾਏ। ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਜੀ। ਮਿਲਦੇ ਆ ਨੈਕਸਟ ਵਲੌਗ ਵਿੱਚ। Bye bye guys.